ਗੁਰੂ ਨਾਨਕ ਮਿਸ਼ਨ ਢਾਹਾਂ ਹਸਪੀਟਲ 40ਵਾਂ ਆਪਣਾ ਸਥਾਪਨਾ ਦਿਵਸ ਜਿਹੜਾ 17 ਅਪ੍ਰੈਲ ਨੂੰ ਮਨਾਉਣ ਜਾ ਰਿਹਾ ਹੈ। ਇਸ ਸੰਬੰਧੀ ਟਰਸਟ ਦੇ ਪ੍ਰਧਾਨ ਕੀ ਕਹਿਣਾ ਚਾਹੁੰਦੇ ਨੇ, ਉਹਨਾਂ ਨਾਲ ਗੱਲ ਕਰਾਉਂਦੇ ਹਾਂ ਤੇ ਉਹਨਾਂ ਨੇ ਦੱਸਿਆ ਕਿ ਅਸੀਂ 40 ਸਾਲਾਂ ਵਿੱਚ ਕੀ ਕੀ ਸੇਵਾਵਾਂ ਜਿਹੜੀਆਂ ਲੋਕਾਂ ਨੂੰ ਅਰਪਿਤ ਕੀਤੀਆਂ ਨੇ ਤੇ ਆਉਣ ਵਾਲੇ ਸਮੇਂ ਵਿੱਚ ਕਿਹੜੀਆਂ ਸੇਵਾਵਾਂ ਜਿਹੜੀਆਂ ਆਮ ਲੋਕਾਂ ਲਈ ਪ੍ਰਦਾਨ ਕਰਨਗੇ, ਉਹ ਵੀ ਸਾਨੂੰ ਦੱਸਣਗੇ। ਤੇ 17 ਅਪ੍ਰੈਲ ਨੂੰ 40ਵਾਂ ਸਥਾਪਨਾ ਦਿਵਸ ਮਨਾਉਣ ਜਾ ਰਹੇ ਹਾਂ। ਆਓ ਗੱਲ ਕਰਾਉਂਦੇ ਹਾਂ ਗੁਰੂ ਨਾਨਕ ਮਿਸ਼ਨ ਢਾਹਾਂ ਦੇ ਪ੍ਰਧਾਨ ਹੁਣਾਂ ਨਾਲ। ਤੁਸੀਂ ਵੇਖਦੇ ਰਹੋ NKN TV Banga.
ਜੋ ਸਾਡੇ ਇਲਾਕੇ ਦੇ ਪੱਤਰਕਾਰ ਭਾਈਚਾਰਾ, ਜਿਹੜੇ ਅੱਜ ਸਾਡੇ ਤੁਸੀਂ ਛੋਟੇ ਜਿਹੇ ਸੱਦੇ ਨੂੰ ਕਬੂਲ ਕਰਕੇ ਇੱਥੇ ਪਹੁੰਚੇ ਆ, ਮੈਂ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਨੂੰ ਜੀ ਆਇਆਂ ਵੀ ਆਖਦਾ ਤੇ ਤੁਹਾਡਾ ਧੰਨਵਾਦ ਵੀ ਕਰਦਾ। ਅੱਜ ਜਿਹੜੀ ਅਸੀਂ ਤੁਹਾਨੂੰ ਖੇਚਲ ਦਿੱਤੀ ਆ, ਇਸ ਅਦਾਰੇ ਨੂੰ ਜਿਹਦੀ ਨੀਂਹ ਜਿਹੜੀ ਆ ਭਗਤ ਪੂਰਨ ਸਿੰਘ ਹੁਣੀ ਬਾਨੀ ਪ੍ਰਧਾਨ ਪਿੰਗਲਵਾੜੇ ਵਾਲੇ ਜੀ ਨੇ ਰੱਖੀ ਸੀ, ਉਹਦਾ ਜਿਹੜਾ ਉਦਘਾਟਨ ਸੀ ਜਦੋਂ ਉਸ 17 ਅਪ੍ਰੈਲ 1984 ਨੂੰ punjab ਦੇ ਮਾਨਯੋਗ ਗਵਰਨਰ ਸ਼੍ਰੀ ਬੀ ਡੀ ਪਾਂਡੇ ਜੀ ਨੇ ਕੀਤਾ। ਉਸ ਵੇਲੇ ਇਹ ਹਸਪਤਾਲ ਜਿਹੜਾ 40 ਬੈੱਡਾਂ ਦੇ ਨਾਲ ਸ਼ੁਰੂ ਕੀਤਾ ਸੀ। ਅੱਜ ਉਹ ਆਪਣੀਆਂ ਮੁਕਾਮ ਹਾਸਲ ਕਰਦਾ ਹੋਇਆ ਸੁਪਰ ਸਪੈਸ਼ਲਿਸਟੀ ਹਸਪਤਾਲ ਬਣ ਚੁੱਕਾ ਆ। 40 ਸਾਲਾਂ ਦਾ ਸਫ਼ਰ ਤੈਅ ਕਰਦੇ ਹੋਏ ਅੱਜ ਆਪਾਂ ਇੱਥੇ ਇਲਾਕੇ ਦੇ ਜਿੰਨੇ ਵੀ ਆਲੇ ਦੁਆਲੇ ਦੇ ਹੈਗੇ ਪਿੰਡ, ਹੋਰ ਲੋਕ, ਉਹਨਾਂ ਨੂੰ ਬਹੁਤ ਵਧੀਆ ਜਿਹੜੀਆਂ ਸਹੂਲਤਾਂ ਦੇ ਰਿਹਾ, ਜਿਹਦੇ ਵਿੱਚ ਇਸ ਵੇਲੇ ਸਾਡੇ ਕੋਲ ਨਿਊਰੋ ਸਰਜਰੀ ਵਿਭਾਗ ਆ, ਹੱਡੀਆਂ ਦੇ ਵਿਭਾਗ ਆ, ਜਨਰਲ ਸਰਜਰੀ ਆ, ਸਾਰੇ ਬੜੇ ਬਹੁਤ ਹੀ ਵਧੀਆ ਢੰਗ ਨਾਲ ਇਲਾਜ ਕਰ ਰਹੇ ਆ। ਅੱਜ ਅਸੀਂ ਇਹ ਤੁਹਾਨੂੰ ਦੱਸਣ ਲਈ ਇੱਥੇ ਅੱਜ ਇਕੱਠੇ ਹੋਏ ਹਾਂ ਕਿ ਜਿਹੜਾ 17 ਅਪ੍ਰੈਲ 1984 ਨੂੰ ਇਹ ਹਸਪਤਾਲ ਸ਼ੁਰੂ ਹੋਇਆ ਸੀ, ਅੱਜ ਇਹ 100 ਬੈੱਡ ਦਾ ਲੋਕਾਂ ਨੂੰ ਸਹੂਲਤਾਂ ਦੇ ਰਿਹਾ। ਅਸੀਂ 17 ਅਪ੍ਰੈਲ 2040 ਨੂੰ ਇਹ ਜਿਹੜਾ ਹੈਗਾ ਸਥਾਪਨਾ ਦਿਵਸ ਮਨਾਵਾਂਗੇ।
ਜਿਹਦੇ ਵਿੱਚ ਇਹਦਾ ਇਤਿਹਾਸ ਵੀ ਦੱਸਿਆ ਜਾਊਗਾ ਵੀ ਕਿੱਥੋਂ ਸ਼ੁਰੂ ਹੋ ਕੇ ਕਿੱਥੇ ਤੱਕ ਪਹੁੰਚੇ ਹਾਂ, ਨਾਲ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਇਕੱਠੇ ਹੋ ਕੇ ਕੀ ਕਰਨਾ, ਉਹਦੇ ਬਾਰੇ ਵੀ ਵਿਚਾਰਾਂ ਸਾਂਝੀਆਂ ਕੀਤੀਆਂ ਜਾਣਗੀਆਂ। ਇਹਦੇ ਵਿੱਚ ਸੰਗਤਾਂ ਨੂੰ ਵੀ ਮੈਂ ਸੱਦਾ ਦਿੰਦਾ ਕਿ ਹੁੰਮ ਹੁਮਾ ਕੇ ਇੱਥੇ 17 ਅਪ੍ਰੈਲ ਨੂੰ ਪਹੁੰਚਣ ਤੇ ਨਾਲ ਹੀ ਉੱਦਣ ਜਿਹੜੀਆਂ ਸਾਡੇ ਮਹਾਨ ਸ਼ਖਸੀਅਤਾਂ ਆ ਰਹੀਆਂ, ਜਿਹਦੇ ਵਿੱਚ punjab ਦੇ ਮਾਨਯੋਗ ਸਪੀਕਰ ਸਾਹਿਬ ਸਰਦਾਰ ਕੁਲਤਾਰ ਸਿੰਘ ਜੀ ਸੰਧਵਾਂ ਸਾਹਿਬ, ਉਹ ਵੀ ਆ ਕੇ ਸੰਗਤਾਂ ਨਾਲ ਵਿਚਾਰ ਸਾਂਝੇ ਕਰਨਗੇ। ਸਾਡੇ ਇਲਾਕੇ ਦੇ MLA doctor Sukhwinder Kumar ਸੁੱਖੀ ਜੀ, ਇਸ ਤਰ੍ਹਾਂ ਬੀਬੀ ਤਜਿੰਦਰ ਕੌਰ ਜੀ, ਸਾਬਕਾ ਚੇਅਰਮੈਨ punjab ਸਿੱਖਿਆ ਬੋਰਡ, ਅਤੇ ਨਾਲ ਹੀ ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਮਹਿਲ ਸਿੰਘ ਜੀ, ਖਾਲਸਾ ਕਾਲਜ ਅੰਮ੍ਰਿਤਸਰ ਤੋਂ, ਉਹ 17 ਤਰੀਕ ਨੂੰ ਆ ਕੇ ਸੰਗਤਾਂ ਨਾਲ ਆਪਣੇ ਵਿਚਾਰਾਂ ਦੀ ਸਾਂਝ ਪਾਉਣਗੇ ਅਤੇ ਹੋਰ ਵੀ ਉਸ ਮੌਕੇ 'ਤੇ ਜਿਹੜੇ ਹੈਗੇ ਆ ਮਹਾਨ ਸ਼ਖਸੀਅਤਾਂ ਜਿਹੜੀਆਂ ਆ, ਉਹ ਵੀ ਆਪਣੀਆਂ ਹਾਜ਼ਰੀਆਂ ਲਵਾਉਣਗੀਆਂ। ਅਤੇ ਆਪਾਂ ਇਹ ਮੇਰੀ ਤੁਹਾਨੂੰ ਵੀ ਸਾਰਿਆਂ ਨੂੰ ਬੇਨਤੀ ਕਿ ਆਪਾਂ ਰਲ ਕੇ ਇਹ ਜਿਹੜਾ 40ਵਾਂ ਸਾਲ ਆ, ਇਹਨੂੰ ਮਨਾਈਏ, ਤਾਂ ਕਿ ਇਸ ਇਲਾਕੇ ਨੂੰ ਹੋਰ ਵੀ ਆਪਾਂ, ਪਹਿਲੇ ਪ੍ਰਧਾਨ ਸਾਹਿਬਾਨਾਂ ਨੇ ਬਹੁਤ ਸਾਰਾ ਕੰਮ ਕੀਤਾ, ਜਿਹਦੀ ਦੇਣ ਅਸੀਂ ਦੇ ਨਹੀਂ ਸਕਦੇ। ਜਿਹੜਾ ਜਿਹੜਾ ਰਹਿੰਦਾ ਕੰਮ ਆ, ਅਧੂਰਾ ਆ, ਉਹਨੂੰ ਆਪਾਂ ਰਲ ਕੇ ਸਾਰੇ ਇਲਾਕੇ ਦੇ ਤੁਹਾਡੇ ਸਹਿਯੋਗ ਦੀ ਵੀ ਲੋੜ ਆ, ਆਪਾਂ ਉਹ ਪੂਰਾ ਕਰੀਏ ਤਾਂ ਕਿ ਇਹ ਇਲਾਕੇ ਦੀਆਂ ਲੋੜਾਂ ਜਿਹੜੀਆਂ ਹੋਰ ਵੀ ਪੂਰੀਆਂ ਹੋ ਸਕਣ। ਵਾਹਿਗੁਰੂ।
ਸਾਹਿਬ, ਪਹਿਲਾਂ ਤਾਂ ਸਾਡੇ
ਜਦੋਂ ਪਹਿਲੀ ਮੀਟਿੰਗ ਹੋਈ ਹੈ ਇਸ ਟਰੱਸਟ ਦੀ, ਉਹ ਹੋਈ ਆ, ਇਹਨਾਂ ਸਰਦਾਰ ਅਮਰਜੀਤ ਸਿੰਘ ਉਹਨਾਂ ਨੂੰ ਵੀ ਯਾਦ ਹੋਣਾ, ਉਹ ਪਿੰਡ ਢਾਹਾਂ ਦੇ ਵਿੱਚ ਹੋਈ ਸੀਗੀ, ਜਿੱਥੇ ਇੱਕ ਅੰਬ ਦਾ ਦਰਖਤ ਸੀਗਾ। ਅੰਬ ਦੇ ਦਰਖਤ ਦੇ ਥੱਲੇ ਇਹ ਸਾਰੇ ਇਲਾਕੇ ਦੇ ਮੋਹਤਬਾਰ ਬੰਦੇ ਇਕੱਠੇ ਹੋਏ ਸੀਗੇ ਉਸ ਵੇਲੇ, ਅਤੇ ਸਾਨੂੰ ਕੋਈ ਸੱਦਾ ਨਹੀਂ ਸੀਗਾ। ਅਸੀਂ ਉਦੋਂ ਸੀਗੇ ਜਿੱਦਾਂ ਤਿੰਨ ਚਾਰ ਨੌਜਵਾਨ, 13-14 ਸਾਲ ਦੇ। ਅਸੀਂ ਕਿਹਾ ਵੀ ਅੱਜ ਵੀ ਕੋਈ ਐਲਾਨ ਹੋਣਾ ਉੱਥੇ, ਅਤੇ ਕਹਿੰਦੇ ਵੀ ਹਸਪਤਾਲ ਬਣਾਉਣਾ, ਆਪਾਂ ਜਾ ਕੇ ਦੇਖੀਏ ਵੀ ਸਰਦਾਰ ਬੋਧ ਸਿੰਘ ਕਹਿੰਦੇ ਬਾਹਰੋਂ ਆਏ ਆ, ਆਪਾਂ ਦੇਖ ਕੇ ਆਉਂਦੇ ਉੱਥੇ ਕੀ ਹੁੰਦਾ। ਅਸੀਂ ਉੱਥੇ ਖੜ੍ਹ ਕੇ ਉਹ ਪਹਿਲੀ ਮੀਟਿੰਗ ਦੇ ਵਿੱਚ ਵੀ ਹਾਜ਼ਰੀ ਲਵਾਈ ਸੀ। ਉਦੋਂ ਤੋਂ ਮੈਂ ਬੰਗੇ ਪੜ੍ਹਨ ਜਾਂਦਾ ਹੁੰਦਾ ਸੀ, ਸਾਡੇ ਸਾਹਮਣੇ ਇਹ ਸਾਰਾ ਕੁਝ ਬਣਦਾ ਰਿਹਾ। ਅਤੇ
ਕਿਹੜੇ ਸੰਨ ਦੀ ਗੱਲ?
ਹੈਂ?
ਕਿਹੜੇ ਸੰਨ ਦੀ?
ਇਹ 79 ਦੀ ਹੋਣੀ ਜੀ ਸਨ। ਹਾਂ, ਹਾਂਜੀ।
ਤੇ 40 ਸਾਲਾਂ ਦੇ ਸਫ਼ਰ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਮੇਰੇ ਇਹ ਸਾਹਮਣੇ ਜਿੱਦਾਂ ਸਾਰਾ ਕੁਝ ਬਣਿਆ ਸਭ ਇੱਥੇ। ਜਿਸ ਵੇਲੇ ਢਾਹਾਂ ਤੇ ਕਲੇਰਾਂ ਦੀ ਪੰਚਾਇਤਾਂ ਨੇ ਜਿਹੜੀ ਜ਼ਮੀਨ ਟਰੱਸਟ ਨੂੰ ਦਾਨ ਕੀਤੀ, ਉਹ ਤੋਂ ਪਹਿਲਾਂ ਤਾਂ ਇਹ ਚਰਾਂਦ ਹੁੰਦੀ ਸੀਗੀ, ਇੱਥੇ ਛੱਪੜ ਹੁੰਦੇ ਸੀਗੇ। ਮੇਰੇ ਸਾਹਮਣੇ ਹੀ ਇੱਥੇ ਛੱਪੜਾਂ ਦੇ ਵਿੱਚ ਮਿੱਟੀ ਪਾਈ ਗਈ। ਅੱਜ ਤੁਸੀਂ ਦੇਖਦੇ ਆ ਜਿੱਥੇ ਘਾਹ ਦੀਆਂ ਤਿੜਾਂ ਮਸੀਂ ਉੱਗਦੀਆਂ ਸੀਗੀਆਂ, ਅੱਜ ਹਰਿਆ ਭਰਿਆ ਉੱਥੇ। ਇਹ ਸਾਰੀ ਸਾਡੇ ਜਿਹੜੇ ਮਾਲੀ ਹੈਗੀ ਆ ਉਹਨਾਂ ਦੀ ਦੇਣ ਆ। ਪਤਾ ਨਹੀਂ ਲੱਗ ਰਿਹਾ ਵੀ ਅੱਜ ਇੱਥੇ ਉਹ ਧਰਤੀ ਕੱਲਰ ਮਾਰੀ ਧਰਤੀ ਸੀ।
ਸਟਾਫ ਦਾ ਸਹਿਯੋਗ ਕਿੱਦਾਂ ਦਾ ਰਿਹਾ ਜੀ?
ਸਟਾਫ ਦਾ ਸਹਿਯੋਗ ਬਹੁਤ ਵਧੀਆ ਜੀ। ਸਟਾਫ ਦੇ ਸਹਿਯੋਗ ਦੇ ਨਾਲ ਹੀ ਆਪਾਂ ਇੱਥੇ ਤੱਕ ਪਹੁੰਚੇ ਹਾਂ।
40ਵੇਂ ਵਰਸ਼ ਦੇ ਉੱਤੇ ਕੀ ਵਿਸ਼ੇਸ਼ ਲੋਕਾਂ ਨੂੰ ਅਰਪਿਤ ਕਰਨ ਜਾ ਰਹੇ ਹੋ?
ਜੀ। ਅਸੀਂ ਇੱਕ ਤਾਂ ਤੁਹਾਨੂੰ ਦੱਸਿਆ ਭਈ ਦੱਸਾਂਗੇ ਵੀ ਅਸੀਂ ਸਟੈਪ ਸਟੈਪ ਕਿੱਥੇ ਤੱਕ ਪਹੁੰਚੇ ਹਾਂ, ਕਿਉਂਕਿ ਇਹ ਸਮਾਂ ਬਹੁਤ ਹੋ ਗਿਆ। ਨਵੀਂ ਪੀੜ੍ਹੀ ਨੂੰ ਇਹ ਨਹੀਂ ਪਤਾ, ਉਹ ਦੇਖਦੇ ਆ ਵੀ ਪਤਾ ਨਹੀਂ ਇਹੀ ਪਹਿਲੇ ਇਹ ਮੰਗਲ ਲੱਗਾ ਸੀਗਾ, ਹੈ ਨਾ, ਕਿਉਂਕਿ ਇਹ ਪਹਿਲਾਂ ਜੰਗਲ ਸੀ, ਜੰਗਲ ਤੋਂ ਬਾਅਦ ਮੰਗਲ ਲੱਗਾ। ਉਹ ਜ਼ਰੂਰੀ ਹੁੰਦਾ, ਇਤਿਹਾਸ ਦੱਸਣਾ ਬਹੁਤ ਜ਼ਰੂਰੀ ਆ। ਉਸ ਤੋਂ ਉਪਰੰਤ ਜਿਹੜੀਆਂ ਗਾਂਹ ਦੀਆਂ ਹੈਗੀਆਂ, ਉਹ ਉਸ ਦਿਨ ਅਸੀਂ ਐਲਾਨ ਕਰਾਂਗੇ।
ਠੀਕ, ਓਕੇ, ਧੰਨਵਾਦ ਜੀ।
ਪਹਿਲੇ ਪ੍ਰਧਾਨ
ਬਾਨੀ ਪ੍ਰਧਾਨ ਸਰਦਾਰ ਬੁੱਧ ਸਿੰਘ ਉਹਨਾਂ ਨੇ ਇਹ ਜਿਹੜੀ ਸੇਵਾ ਸ਼ੁਰੂ ਕੀਤੀ ਸੀਗੀ, ਬਹੁਤ ਲੰਮਾ ਸਮਾਂ ਉਹਨੇ ਸੇਵਾ ਕੀਤੀ। ਬੜੀ ਉਹਨਾਂ ਦੀ ਜਿਹੜੀ ਹੈਗੀ ਆ ਘਾਲਣਾ, ਜਿਨ੍ਹਾਂ ਨੇ ਕੱਲਰ ਦੀ ਧਰਤੀ ਨੂੰ ਇੱਕ ਜਿੱਥੇ ਫੁੱਲ ਖਿੜੇ ਹੋਏ ਇਸ ਵੇਲੇ ਇਹੋ ਜਿਹਾ ਬਣਾਇਆ। ਇਹ ਸਾਰਾ ਉਹਨਾਂ ਦਾ ਪ੍ਰਤਾਪ। ਉਹਨਾਂ ਨੇ ਨਾਲ ਆਪਣੇ ਸਹਿਯੋਗੀ ਹੋਰ ਸਾਥੀ ਲਏ ਅਤੇ ਉਹਨਾਂ ਦੇ ਸਹਿਯੋਗ ਦੇ ਨਾਲ ਇਹ ਸਾਰਾ ਕੁਛ ਬਣਿਆ। ਉਸ ਤੋਂ ਬਾਅਦ ਸਰਦਾਰ ਅਮਰਜੀਤ ਸਿੰਘ ਜੀ ਕਲੇਰ ਪ੍ਰਧਾਨ ਬਣੇ। ਇਹਨਾਂ ਨੇ ਵੀ ਆਪਣਾ ਜਿਹੜਾ ਪੂਰਾ ਟਾਈਮ ਇੱਥੇ ਦਿੱਤਾ। ਜੇ ਆਪਾਂ ਗੱਲ ਕਰੀਏ ਸਰਦਾਰ ਬੁੱਧ ਸਿੰਘ ਢਾਹਾਂ ਉਹਨਾਂ ਤੋਂ, ਦੂਜਾ ਨੰਬਰ ਇਹਨਾਂ ਦਾ ਹੀ ਆਉਂਦਾ ਕਿ ਜਿਹੜਾ ਸਭ ਤੋਂ ਵੱਧ ਇਹਨਾਂ ਨੇ ਵੀ ਜਿਹੜੀ ਇੱਥੇ ਟਾਈਮ ਦਿੱਤਾ, ਹੈ ਨਾ, ਕਿਉਂਕਿ ਉਸ ਵੇਲੇ ਬਾਬਾ ਜੀ ਦੇ ਨਾਲ ਵੀ ਇਹ ਮੋਟਰਸਾਈਕਲ 'ਤੇ ਵੀ ਇਹ ਜਾਂਦੇ ਰਹੇ, ਕਿਉਂਕਿ ਉਸ ਵੇਲੇ ਕਾਰਾਂ ਗੱਡੀਆਂ ਨਹੀਂ ਸੀ ਹੁੰਦੀਆਂ। ਬਹੁਤ ਇਹਨਾਂ ਨੇ ਟਾਈਮ ਦਿੱਤਾ ਔਰ ਨਾਲ ਜਾ ਕੇ ਸਹਿਯੋਗ ਦਿੱਤਾ। ਸਰਦਾਰ ਅਮਰਜੀਤ ਸਿੰਘ ਕਲੇਰਾਂ ਤੋਂ ਬਾਅਦ ਸਰਦਾਰ ਮਲਕੀਤ ਸਿੰਘ ਜੀ ਬਾੜੋਵਾਲ ਹੋਣੀ ਬਣੇ ਅਤੇ ਉਸ ਤੋਂ ਬਾਅਦ ਸਰਦਾਰ ਹਰਦੇਵ ਸਿੰਘ ਜੀ ਕਾਹਮਾ ਅਤੇ ਹੁਣ ਹਾਂ, ਥੋੜ੍ਹਾ ਚਿਰ ਪਹਿਲਾਂ ਬਾਬਾ ਜੀ ਦੇ ਵਿਚਕਾਰ ਸਰਦਾਰ ਮਾਧੋ ਸਿੰਘ ਵੀ ਆਏ ਸੀਗੇ ਜੀ। ਹਾਂ ਜੀ, ਅਤੇ ਫਿਰ ਹਰਦੇਵ ਸਿੰਘ ਕਾਹਮਾ ਹੋਣੀ ਅਤੇ ਉਸ ਤੋਂ ਬਾਅਦ ਹੁਣ ਮੈਨੂੰ ਇਹ ਸੇਵਾ ਮਿਲੀ ਆ। ਮੈਂ ਇਹ ਸੇਵਾ ਜਿਹੜੀ ਆ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਬਾਖੂਬੀ ਜਿੱਦਾਂ ਨਿਭਾਵਾਂਗਾ, ਕੋਈ ਇਹਦੇ ਵਿੱਚ ਕੋਈ ਕਮੀ ਨਹੀਂ ਆਉਣ ਦਿੱਤੀ ਜਾਊਗੀ।
ਅਦਾਰੇ ਵਿੱਚ ਤੇ ਮੇਰਾ ਖਿਆਲ ਹੈ ਸੱਦੇ ਦਾ ਸਾਰਿਆਂ ਨੇ ਵਧੀਆ ਮਹਿਸੂਸ ਕੀਤਾ, ਬੜੇ ਖੁਸ਼ੀ ਦੇ ਪਲ ਆ। ਖੁਸ਼ੀ ਦੇ ਪਲ ਇਸ ਕਰਕੇ ਵੀ ਆ ਕਿਉਂਕਿ 40 ਸਾਲ ਦਾ ਵਕਫਾ ਹੋ ਗਿਆ, 40 ਸਾਲ ਦਾ ਸਫ਼ਰ ਹੋ ਗਿਆ ਕਿ ਇਹ ਅਦਾਰਾ ਅੱਜ 1984 ਤੋਂ ਜਿਹੜਾ ਸ਼ੁਰੂ ਹੋਇਆ ਸੀਗਾ, ਅੱਜ ਜਿਹੜਾ 40ਵਾਂ ਸਾਲ ਜਿਹੜਾ ਪੂਰਾ ਕਰਨ ਜਾ ਰਿਹਾ। ਇਹਦੇ ਪਿੱਛੇ ਇਹਦਾ ਸਾਰੇ ਸਹਿਯੋਗੀ ਪਰਿਵਾਰ, ਦਾਨੀ ਸੱਜਣ, ਤੁਸੀਂ ਸਾਰੇ, ਉਹ ਸਾਰੇ ਹਿੱਸੇਦਾਰ ਹੋ। ਅੱਜ ਪ੍ਰਧਾਨ ਜੀ ਨੇ ਤੁਹਾਨੂੰ ਇੱਕ ਵਿਸ਼ੇਸ਼ ਜਿਹੜਾ ਮਕਸਦ ਲਈ ਤੁਹਾਡੇ ਨਾਲ ਜਿਹੜੀ ਉਹ ਗੱਲ ਉਹ ਸਾਂਝੀ ਕਰਨ ਲਈ ਤੁਹਾਨੂੰ ਉਚੇਚੇ ਤੌਰ 'ਤੇ ਬੁਲਾਇਆ।
ਇਸ ਤੋਂ ਪਹਿਲਾਂ ਕਿ ਪ੍ਰਧਾਨ ਜੀ ਅੱਜ ਦਾ ਜਿਹੜਾ ਮਿਲਣ ਦਾ ਸਬੱਬ ਆ ਉਹ ਤੁਹਾਡੇ ਨਾਲ ਸਾਂਝਾ ਕਰਨ, ਤੇ ਪ੍ਰਧਾਨ ਜੀ ਦੇ ਨਾਲ ਹੀ ਇਸ ਅਦਾਰੇ ਦੇ ਮੁੱਢਲੇ ਮੈਂਬਰਾਂ 'ਚ ਸ਼ਾਮਲ ਸਰਦਾਰ ਅਮਰਜੀਤ ਸਿੰਘ ਕਲੇਰ ਜੀ, ਭਾਈ ਜੋਗਾ ਸਿੰਘ ਜੀ ਤੇ ਉਹਨਾਂ ਨਾਲ ਸਾਡੇ ਜਥੇਦਾਰ ਸਤਨਾਮ ਸਿੰਘ ਲਾਦੀਆਂ ਜੀ, ਸਾਡੇ ਸੁਪਰਡੈਂਟ ਸਾਹਿਬ ਮਹਿੰਦਰਪਾਲ ਸਿੰਘ ਜੀ, ਗੁੱਡੀ ਜੋਤੀ ਭਾਟੀਆ ਮੈਂਬਰ ਟੀਮ ਦੇ, ਤੇ ਹੋਰ ਵੀ ਦੋ ਮੈਂਬਰ ਜਿਹੜੇ ਉਹ ਵੀ ਸ਼ਾਮਲ ਜਲਦੀ ਹੋ ਜਾਣਗੇ ਤੁਹਾਡੇ ਵਿੱਚ ਆ ਕੇ। ਤੇ ਸਭ ਤੋਂ ਪਹਿਲਾਂ ਜੋ ਅੱਜ ਦਾ ਜਿਹੜਾ ਮੀਟਿੰਗ ਦਾ ਸਬੱਬ ਆ, ਮੈਂ ਪ੍ਰਧਾਨ ਜੀ ਨੂੰ ਬੇਨਤੀ ਕਰਦਾ ਸਰਦਾਰ ਕੁਲਵਿੰਦਰ ਸਿੰਘ ਢਾਹਾਂ ਜੀ ਕਿ ਉਹ ਸੱਦਾ ਪੱਤਰ ਜਿਹੜਾ ਤੁਹਾਨੂੰ ਦੇਣਾ ਹੈ ਉਹਦੀ ਤੁਹਾਡੇ ਨਾਲ ਸਾਂਝ ਪਾਉਣ। ਉਸ ਤੋਂ ਬਾਅਦ ਤੁਹਾਡੇ ਸਾਰਿਆਂ ਦੇ ਮਾਨ ਸਨਮਾਨ ਜਿਹੜੀ ਉਹ ਰਸਮ ਵੀ ਨਿਭਾਈ ਜਾਏਗੀ ਤੇ ਤੁਹਾਡੇ ਨਾਲ ਜਿਹੜੀ ਖਾਣੇ ਦੀ ਸਾਂਝ ਵੀ ਪਾਵਾਂਗੇ। ਸੋ ਮੈਂ ਪ੍ਰਧਾਨ ਜੀ ਨੂੰ ਬੇਨਤੀ ਕਰਦਾ ਕਿ ਅੱਜ ਜੋ ਸਾਡੇ ਪੱਤਰਕਾਰ ਭਾਈਚਾਰੇ ਨੂੰ ਯਾਦ ਕੀਤਾ ਗਿਆ ਤੇ ਜਿਹੜੀ ਉਹਨਾਂ ਨਾਲ ਵਿਚਾਰਾਂ ਦੀ ਸਾਂਝ, ਸੱਦਾ ਪੱਤਰ ਦੀ ਸਾਂਝ ਪਾਉਣੀ, ਉਹ ਸਾਂਝੀ ਕਰਨ। ਜੀ ਜਗਬਾਣੀ punjab ਕੇਸਰੀ ਤੋਂ ਉਹ ਆ ਕੇ ਟਰਸਟ ਵੱਲੋਂ ਸਤਿਕਾਰ ਹਾਸਲ ਕਰਨ ਮਾਨ
ਹਾਂਜੀ।
ਸਤਨਾਮ ਜੀ, ਇੱਧਰ ਦੇਖੋ ਹੁਣ। ਸਤਨਾਮ ਜੀ।
ਸਿੰਘ ਨੂਰਪੁਰ ਜੀ, ਜੋ ਕਿ ਰੋਜ਼ਾਨਾ ਅਜੀਤ ਦੇ ਜ਼ਿਲ੍ਹਾ ਇੰਚਾਰਜ ਨੇ, ਉਹਨਾਂ ਨੂੰ ਵੀ ਬੇਨਤੀ ਕਿ ਟਰਸਟ ਵੱਲੋਂ ਆਪਣਾ ਸਰਦਾਰ ਜਸਮੀਤ ਸਿੰਘ ਨੂਰਪੁਰ।
ਹਾਂਜੀ ਸਰ, ਸਾਹਮਣੇ ਜੀ। ਲਾਦੀਆ ਸਾਹਿਬ।
ਸ਼੍ਰੀ ਮਹਿੰਦਰ ਮਾਹੀ ਜੀ,
ਹਾਂਜੀ ਸਰ, ਸਰ ਸਾਹਮਣੇ ਜੀ। ਸਰ ਇੱਧਰ ਦੇਖ ਕੇ, ਹਾਂਜੀ।
ਜੀ, ਜੋ ਕਿ ਰੋਜ਼ਾਨਾ ਅਜੀਤ ਦੇ ਕਾਲਮਨਿਸਟ ਵੀ ਨੇ ਤੇ ਨਾਲ ਦੀ ਨਾਲ ਪੱਤਰਕਾਰ ਖੇਤਰ ਵਿੱਚ ਵੀ ਵਧੀਆ ਭੂਮਿਕਾ ਨਿਭਾਉਂਦੇ ਨੇ, ਉਹ ਵੀ ਟਰਸਟ ਵੱਲੋਂ ਆਪਣਾ ਮਾਨ ਸਨਮਾਨ ਪ੍ਰਾਪਤ ਕਰਨਗੇ।
ਹਾਂਜੀ ਸਰ।
ਜੋ ਕਿ ਪੱਤਰਕਾਰ ਭਾਈਚਾਰੇ ਦੇ ਸਾਡੇ ਜ਼ਿਲ੍ਹਾ ਜਨਰਲ ਸਕੱਤਰ ਨਵਕਾਂਤ ਭਰਮਜਾਰਾ ਜੀ, ਉਹ ਵੀ ਆ ਕੇ ਟਰਸਟ ਵੱਲੋਂ ਆਪਣਾ ਮਾਨ ਸਨਮਾਨ ਪ੍ਰਾਪਤ ਕਰਨਗੇ।
ਹਾਂਜੀ ਸਰ, ਸਰਪੰਚ ਜੀ।
ਦੇ ਪ੍ਰਧਾਨ ਸਤਿਕਾਰਯੋਗ ਸੰਜੀਵ ਭਨੋਟ ਜੀ ਉਹਦੇ ਵਿੱਚ ਭੂਮਿਕਾ ਨਿਭਾ ਰਹੇ ਨੇ।
ਇੰਦਰਪਾਲ ਜੀ, ਲਵੀ ਸਾਹਿਬ। ਹਾਂਜੀ, ਅਭੀ ਸਾਹਿਬ।
ਰਕੇਸ਼ ਅਰੋੜਾ ਜੀ, ਜੋ ਕਿ ਜਗਬਾਣੀ punjab ਕੇਸਰੀ ਗਰੁੱਪ ਬੰਗਾ ਤੋਂ ਨੁਮਾਇੰਦਗੀ ਕਰਦੇ ਨੇ, ਉਹ ਵੀ ਆ ਕੇ ਅੱਜ ਦੇ ਮੌਕੇ ਤੇ ਟਰਸਟ ਵੱਲੋਂ ਸਤਿਕਾਰ ਮਾਨ ਨਿਸ਼ਾਨੀ ਜਿਹੜੀ ਉਹ ਹਾਸਲ ਕਰਨ। ਰਕੇਸ਼ ਅਰੋੜਾ ਜੀ।
ਹਾਂਜੀ ਸਰ।
ਸ਼੍ਰੀ ਰਾਜ ਪੁਜਾਰੀ ਜੀ, ਜੋ ਕਿ ਬੰਗਾ ਤੋਂ ਨੁਮਾਇੰਦਗੀ ਕਰਦੇ ਨੇ, ਉਹ ਵੀ ਟਰਸਟ ਵੱਲੋਂ
ਲੱਦੀ ਸਾਹਿਬ ਥੋੜਾ ਦੇਖ।
ਮਾਨ ਸਨਮਾਨ ਪ੍ਰਾਪਤ ਕਰਨਗੇ। ਇਹ ਮਾਨ ਸਨਮਾਨ ਇਹ ਟਰਸਟ ਦੇ ਪ੍ਰਧਾਨ ਸਤਿਕਾਰਯੋਗ ਡਾਕਟਰ ਕੁਲਵਿੰਦਰ ਸਿੰਘ ਢਾਹਾਂ ਜੀ ਤੇ ਜਿਹੜੀ 40ਵੇਂ ਸਥਾਪਨਾ ਦਿਵਸ ਦੀ ਟੀਮ ਬਣਾਈ ਗਈ ਹੈ, ਉਹਦੇ ਨੁਮਾਇੰਦੇ ਸਾਂਝੇ ਤੌਰ ਤੇ ਸਾਰਿਆਂ ਨੂੰ ਪ੍ਰਦਾਨ ਕਰ ਰਹੇ ਨੇ।
ਹਾਂਜੀ ਸਰ। ਸਰ, ਸਾਹਮਣੇ ਦੇਖਿਓ ਜੀ। ਅਭੀ ਸਾਹਿਬ।
ਚੜ੍ਹਦੀ ਕਲਾ ਤੋਂ ਸਰਦਾਰ ਪ੍ਰਭਜੋਤ ਸਿੰਘ ਜੀ ਬੰਗਾ, ਉਹ ਵੀ ਵਿਸ਼ੇਸ਼ ਤੌਰ ਤੇ ਪਹੁੰਚੇ ਨੇ ਤੇ ਟਰਸਟ ਵੱਲੋਂ ਉਹ ਵੀ ਆਪਣਾ ਮਾਨ ਸਨਮਾਨ ਹਾਸਲ ਕਰਨ। ਸ਼੍ਰੀ ਅਵਤਾਰ ਕਲੇਰ ਜੀ, ਜੋ ਕਿ ਰੋਜ਼ਾਨਾ ਨਵਾਂ ਜ਼ਮਾਨਾ ਤੋਂ ਇਸ ਹਲਕੇ ਦੀ ਨੁਮਾਇੰਦਗੀ ਕਰਦੇ ਨੇ, ਉਹ ਵੀ ਟਰਸਟ ਵੱਲੋਂ ਆਪਣਾ ਮਾਨ ਸਨਮਾਨ ਹਾਸਲ ਕਰ ਰਹੇ ਨੇ।
ਹਾਂਜੀ ਸਰ। ਸਰ, ਉੱਪਰ ਦੇਖਿਓ। ਹਾਂਜੀ ਸਰ ਸਾਹਿਬ।
ਦੇ ਵਿੱਚ ਜਿਹੜੀ NKN TV ਦੀਆਂ ਸੇਵਾਵਾਂ ਜਿਹੜੀਆਂ ਬੜੀਆਂ ਵਧੀਆ ਤਰੀਕੇ ਨਾਲ ਨਿਭ ਰਹੀਆਂ, ਸੋ ਮੈਂ ਉਹਨਾਂ ਦੇ ਨਾਮਾਂ ਲਗਾਇਆ। ਅਕਸਰ ਤੁਸੀਂ ਦੇਖਿਆ ਹੋਣਾ, ਬਹੁਤ ਪਿਆਰੀ ਆਵਾਜ਼, ਬੜੇ ਦਮਦਾਰ ਬੋਲਾਂ ਦੇ ਨਾਲ ਸਾਡੇ ਨਾਲ ਸਾਂਝ ਪਾਉਂਦੇ ਨੇ ਸਤਿਕਾਰਯੋਗ ਮੈਡਮ ਲਵਪ੍ਰੀਤ ਕੌਰ ਜੀ, ਉਹ ਵੀ ਅੱਜ ਦੇ ਮੌਕੇ ਤੇ ਗੁਰੂ ਨਾਨਕ mission medical and education trust Dhahan Kalera ਵੱਲੋਂ ਮਾਣ ਸਨਮਾਨ ਹਾਸਲ ਕਰਨ।
ਆ ਹੈਗਾ ਜੀ, ਸਾਹਮਣੇ ਸਰ।
ਆ ਜਾਂਦੇ ਕੋਈ ਨਹੀਂ,
ਉਹ ਵੀ ਅੱਜ ਦੇ ਮੌਕੇ ਤੇ
ਇਹਨਾਂ ਥੋੜਾ।
ਮਾਨ ਸਨਮਾਨ ਕਰਨ। ਸੋ ਅੱਜ ਇੱਕ ਮਿੰਟ, ਇੱਕ ਸਕਿੰਟ, ਇੱਕ ਸਕਿੰਟ, ਸਮਾਪਤੀ ਨਹੀਂ ਹੋਈ। ਕਈ ਜਿਹੜੀਆਂ ਤਿੰਨ ਖੁਸ਼ੀ ਦੀਆਂ ਗੱਲਾਂ ਸਾਂਝੀਆਂ ਕਰਨੀਆਂ ਤੁਹਾਡੇ ਨਾਲ, ਜਿਵੇਂ ਸਾਰਿਆਂ ਨੂੰ ਪਹਿਲਾਂ ਵੀ ਇਸ ਵਿਸ਼ੇ ਤੇ ਗੱਲ ਹੋਈ ਆ ਕਿ ਅੱਜ ਜਿਹੜੀਆਂ ਤਿੰਨ ਮੁਬਾਰਕਾਂ ਸਾਂਝੀਆਂ ਕਰਨੀਆਂ। ਪਹਿਲੀ ਮੁਬਾਰਕ ਇਸ ਹਸਪਤਾਲ ਦੇ 40 ਸਾਲ ਪੂਰੇ ਹੋਣ ਤੇ, ਦੂਜੀ ਮੁਬਾਰਕਬਾਦ ਇਹਦੇ ਨਵੇਂ ਪ੍ਰਧਾਨ ਬਣਨ ਤੇ, ਤੀਜੀ ਉਦਾਹਰਨ ਜਿਹੜੀ ਆ ਉਹਨਾਂ ਨੂੰ ਡਾਕਟਰ ਦੀ ਡਿਗਰੀ ਮਿਲਣ ਤੇ। ਸੋ ਆਓ ਆਪਾਂ ਪੱਤਰਕਾਰ ਭਾਈਚਾਰੇ ਵੱਲੋਂ ਸਾਂਝੇ ਰੂਪ ਵਿੱਚ ਸਰਦਾਰ ਕੁਲਵਿੰਦਰ ਸਿੰਘ ਢਾਹਾਂ ਜੀ।
ਟ੍ਰਿਬਿਊਨ ਤੋਂ ਆਪਣਾ ਸਨਮਾਨ ਲੈਂਦੇ ਹੋਏ।
ਸੋ ਵੈਸੇ ਸੋ ਹਮੇਸ਼ ਬੇਦੀ ਜੀ ਤੇ ਜਸਮੀਤ ਸਿੰਘ ਨੂਰਪੁਰ ਜੀ ਸਾਂਝੇ ਰੂਪ ਚ। ਆਪਾਂ ਬਾਹਰ ਫੋਟੋ ਕਰਾਉਣੀ ਸਾਰਿਆਂ ਨੇ, ਬਾਹਰ ਬਾਹਰ ਕਰੋ।
ਬਾਹਰ ਕੱਲ ਦੀ ਫੋਟੋ ਵਧੀਆ ਰਹੇਗੀ।
ਸੋ ਆਓ ਸਾਂਝੇ ਰੂਪ ਵਿੱਚ ਪਹਿਲਾਂ ਬਾਹਰ।
ਇੱਕ ਮਿੰਟ, ਇੱਕ ਮਿੰਟ ਸਰ। ਸੱਲਾ ਸਾਹਿਬ ਦਿਸਦੇ ਨਹੀਂ ਹੈਗੇ। ਹਾਂ, ਠੀਕ ਹੈ। ਕਰਮ ਸਾਹਿਬ।